ਐਤਕੀ ਫੇਰ ਪਹਿਲਾਂ ਪਾਤੀਆਂ।
ਹਾਂ, ਪੂਰੀਆਂ।
ਵਧੀਆ ਉਸਤਾਦ ਜੀ।
ਬਾਬਾ ਵੱਜਣ ਲੱਗ ਗਿਆ ਹੁਣ।
ਇਹਨਾਂ ਦਾ ਵੀ ਕੋਈ ਝਾੜਾ ਕਰ ਦਿਓ।
ਕਿੰਨਾ ਦਾ?
ਆਹ ਖੜੇ ਆ ਗੁਲਜ਼ਾਰ ਹੋਣੀ।
ਇਹਨਾਂ ਦਾ ਮੈਂ ਕੀ ਕਰਾਂ?
ਹਾਏ।
ਮੈਂ ਕੀ ਕਰਾਂ ਮੈਂ ਇਹਨਾਂ ਦਾ?
ਟਾਇਰ ਟੂਰ ਹੀ ਪੱਲੇ ਰਹਿ ਜਵੇ।
ਨਹੀਂ, ਬਥੇਰਾ ਕੁਛ ਹੈ ਇਹਦੇ।
ਅੱਛਾ ਮੋਰ ਬਾਈ ਜੀ, ਅੱਜ ਕੀ ਲੋੜ ਪੈ ਗਈ ਆ ਇਕੱਠ ਕਰਨ ਦੀ?
ਇਕੱਠ ਦੀ ਹੁਣ ਸਾਰਿਆਂ ਨੂੰ ਪਤਾ ਹੀ ਹੈ, ਜੇ ਕਬੂਤਰਬਾਜੀ ਬੰਦ ਹੋਈ ਤਾਂ ਇਹ ਇਕੱਠ ਹੋਇਆ।
ਤਾਂ ਹੋਇਆ।
ਹਾਂ।
ਪਰ ਸਰਕਾਰ ਨੇ ਜਦੇ ਨੋਟੀਫਿਕੇਸ਼ਨ ਵਾਪਸ ਕਰਤਾ।
ਹਾਂ, ਵੋਟ ਬਹੁਤ ਹੈ ਕਬੂਤਰਾਂ ਵਾਲਿਆਂ ਦੀ।
ਕਬੂਤਰ ਵਾਲਿਆਂ ਦੀ।
ਕਬੂਤਰਾਂ ਵਾਲਿਆਂ ਦੀ ਵੋਟ ਬਹੁਤ ਹੈ।
ਅੱਛਾ।
ਬੰਦੇ ਬਹੁਤ ਜੁੜੇ ਆ, ਜਿਵੇਂ ਹੁਣ ਮੈਂ ਆ, ਮੇਰੇ ਨਾਲ 10 ਬੰਦੇ ਜੁੜੇ ਹੋਏ ਆ।
10 ਨਹੀਂ, ਤੁਹਾਡੇ ਨਾਲ ਤਾਂ 1000 ਤੇ 10,000।
ਨਹੀਂ, 10 ਜਿਹੜਾ ਨਾ ਮੈਂ ਰੁਜ਼ਗਾਰ ਤਨਖਾਹਾਂ ਤੇ ਰੱਖੇ ਆ ਮੇਰੇ ਨਾਲ, ਉਹਨਾਂ ਦਾ ਘਰ ਚੱਲਦਾ।
ਠੀਕ ਆ।
ਸਾਡੇ ਸਿਰੋਂ।
ਇੱਕ ਵਾਰੀ ਜਕਾਰਾ ਬੁਲਾ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਅੱਜ ਪੰਜਾਬ ਦੀ ਵਿਰਾਸਤ, ਕਿਉਂਕਿ ਸਾਰਾ ਮਾਹੌਲ ਇੱਥੇ ਬਣ ਚੱਲਿਆ ਵਾ, ਸਟੇਜ ਤੇ ਵੀ ਜਾਣਾ। ਮੋਰ ਬਾਈ, ਕੀ ਅੱਜ ਦਾ ਸੁਨੇਹਾ ਦੇਣਾ ਚਾਹੋਗੇ ਕਬੂਤਰਬਾਜੀ ਦੇ? ਪ੍ਰਦੇਸਾਂ 'ਚ ਵੀ ਬੈਠੇ ਆ ਤੇ ਇੱਥੇ ਵੀ ਬੈਠੇ ਆ, ਤੇ ਸਰਕਾਰਾਂ ਨੂੰ?
ਸਰਕਾਰਾਂ ਨੂੰ ਇਹੀ ਸੁਨੇਹਾ ਵੀ ਯਾਰ ਕਬੂਤਰਬਾਜੀ ਨੂੰ ਰੋਕਿਆ ਨਾ ਜਾਵੇ, ਆ ਪੁਲਿਸ ਤੰਗ ਕਰਦੀ ਹੈ, ਇਹ ਕੰਮ ਨਾ ਹੋਵੇ ਸਾਡੇ ਨਾਲ, ਤੇ ਸਾਡੀ ਕਬੂਤਰਬਾਜੀ ਖੁੱਲੀ ਡੁੱਲੀ ਚੱਲਣ ਦੇ।
ਖੁੱਲੀ ਡੁੱਲੀ।
ਹਾਂ, ਵਿਰਾਸਤੀ ਗੇਮਾਂ ਨੇ ਇਹ, ਹਾਂ, ਵਿਰਾਸਤੀ ਗੇਮਾਂ, ਇਹਦੇ 'ਚ ਕੋਈ ਸ਼ੱਕ ਨਹੀਂਗਾ।
ਬਾਕੀ ਵੀ ਵਿਰਾਸਤੀ ਗੇਮਾਂ ਸਾਰੀਆਂ ਚੱਲਣ।
ਨਸ਼ੇ ਤੋਂ ਜਿਹੜਾ ਕਬੂਤਰਬਾਜ਼ ਹੈ ਦੂਰ ਰਹਿੰਦਾ ਹੈ, ਕਿਉਂ ਉਹਨੂੰ ਆਹੀ ਨਸ਼ਾ ਕਬੂਤਰਬਾਜੀ ਦਾ ਨਸ਼ਾ।
ਉਹਨੂੰ ਤਾਂ ਆਹੀ ਨਸ਼ਾ ਵਾ, ਕਬੂਤਰਬਾਜੀ ਦਾ। ਕਬੂਤਰਬਾਜੀ ਦਾ।
ਹਾਂ, ਉਹ ਠੀਕ ਹੈ।
ਤੇ ਆ 2025 ਬੱਲੇ ਬੱਲੇ ਰਿਹਾ।
ਜਮਾ ਬੱਲੇ ਬੱਲੇ।
ਜੇਠ ਹਾੜ।
Okay okay.
ਗਾਹਾਂ ਗੱਲਾਂ ਬਾਤਾਂ ਕਰਦੇ ਆ। ਕਿੰਨੇ ਟਰੈਕਟਰ ਜਿੱਤ ਗਏ ਐਤਕੀ?
ਐਤਕੀ ਦੋ।
ਦੋ ਜਿੱਤੇ ਆ।
ਹਾਂ।
ਤੇ ਤੀਜੇ ਦੀ ਤਿਆਰੀ ਸੀਗੀ।
ਹਾਂ, ਚਲੋ ਕੋਈ ਗੱਲ ਨਹੀਂ।
ਚਲੋ, ਗੁਰੂ ਮਹਾਰਾਜ ਕਿਰਪਾ ਕਰੇ। ਤੇ ਹੁਣ ਆਪਾਂ ਸਾਰੇ ਸਟੇਜ ਤੇ ਚਲੇ ਚਲੋ। ਬਹੁਤ ਬਹੁਤ ਧੰਨਵਾਦ। ਇਹ ਸਾਰੇ ਉਸਤਾਦ ਲੋਕ ਆ, ਸੋ ਸਾਰੇ ਪਿਆਰ ਕਰਨ ਵਾਲੇ, ਤੇ ਗੁਰੂ ਮਹਾਰਾਜ ਦੀ ਕਿਰਪਾ।